ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੋਂ ਆਉਣ ਤੇ ਅਸੀਂ ਆਨੰਦ ਭਰੇ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਅਸੀਂ ਹਾਜ਼ਰ ਹਾਂ ਤੁਹਾਡੀ ਕਚਹਿਰੀ ਵਿੱਚ ਅੱਜ ਵੀ ਇੱਕ ਲੋਕ ਗਾਥਾ ਲੈ ਕੇ, ਉਹ ਮਿਰਜ਼ਾ ਸਾਹਿਬਾਂ ਦੀ ਵੀ, ਹੈ ਨਾ। ਤੇ ਜਦੋਂ ਇਹ ਬੱਕੀ ਫਿਰ ਮਿਰਜ਼ਾ ਤਾਂ ਉੱਥੇ ਜੰਡ ਦੇ ਹੇਠਾਂ ਵੱਢਤਾ ਸੀ, ਤੁਸੀਂ ਕੱਲ੍ਹ ਗੀਤ ਸੁਣਿਆ ਹੋਣਾ, ਹੈ ਨਾ। ਤੇ ਫਿਰ ਉਹ ਬੱਕੀ ਘਰੇ ਆ ਗਈ ਖਾਲੀ, ਤਾਂ ਫਿਰ ਉਹਦੀ ਮਾਂ ਨਸੀਬੋ, ਮਿਰਜ਼ੇ ਦੀ ਮਾਂ ਦਾ ਨਾਂ ਨਸੀਬੋ, ਭੈਣ ਦਾ ਨਾਂ ਛੱਤੀ ਸੀ, ਹੈ ਨਾ। ਤੇ ਫਿਰ ਉਹ ਜਦੋਂ ਬੱਕੀ ਘਰੇ ਆ ਗਈ ਤੇ ਫਿਰ ਮਾਂ ਰੋਂਦੀ ਆ, ਹੈ ਨਾ। ਤੇ ਇਹ ਅਸੀਂ ਤੁਹਾਨੂੰ ਇਹ ਲੋਕ ਗਾਥਾ ਸੁਣਾਵਾਂਗੇ ਤੇ ਜਿਹੜਾ ਨੁਕਤਾ ਪਾਵਾਂਗੇ ਉਹ ਕਫ ਬਲਗਮ ਨੂੰ ਜੜ੍ਹ ਤੋਂ ਖਤਮ ਕਰੋ। ਕਾਪੀ ਪੈਨਸਲ ਲੈ ਕੇ ਬਹਿ ਜਿਓ ਤੇ ਲਓ ਸੁਣੋ ਇਸ ਲੋਕ ਗਾਥਾ ਨੂੰ। ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ, ਦੱਸਿਓ ਤੁਹਾਨੂੰ ਸਾਡੀ ਇਹ ਲੋਕ ਗਾਥਾ। ਤੁਸੀਂ ਪਹਿਲਾਂ ਕਿਸੇ ਨੂੰ ਲੰਬੇ ਹਿੱਕਾਂ 'ਚ ਇਹ ਗਾਥਾ ਨਹੀਂ ਸੁਣੀ ਹੋਣੀ, ਇਹ ਅਸੀਂ ਸੁਣਾਉਣੇ ਆ ਤੁਹਾਨੂੰ। ਮੈਂ ਲੱਭ ਕੇ ਲਿਆਉਣੀ ਆ ਤੁਹਾਡੇ ਵਾਸਤੇ ਨਵੀਆਂ ਨਵੀਆਂ ਚੀਜ਼ਾਂ। ਤੇ ਊਂ ਚਾਹੇ ਤੁਸੀਂ ਕਿਤੋਂ ਸੁਣਿਆ ਹੋਵੇ, ਕਹਾਣੀਆਂ ਸੁਣੀਆਂ ਹੋਣ, ਪਰ ਐਂ ਲੰਬੇ ਹੇਕ 'ਚ ਨਹੀਂ ਸੁਣਿਆ ਹੋਣਾ। ਤੇ ਮੈਂ ਤੁਹਾਡੇ ਲਈ ਤਿਆਰ ਕਰਿਆ ਭੈਣਾਂ ਲਈ। ਲਓ ਸੁਣੋ। ਚੁੰਨੀ ਭਿੱਜ ਗਈ ਰੋਂਦੀ ਦੀ, ਨੈਣਾਂ ਮਣ ਮਣ ਹੰਝੂ ਸਿੱਟੇ ਨੀ। ਚੁੰਨੀ ਭਿੱਜ ਗਈ ਰੋਂਦੀ ਦੀ, ਨੈਣਾਂ ਮਣ ਮਣ ਹੰਝੂ ਸਿੱਟੇ। ਗਲ ਲੱਗ ਕੇ ਬੱਕੀ ਦੇ, ਦਰਾਂ ਵਿੱਚ ਖੜੀ ਨਸੀਬੋ ਪਿੱਟੇ ਨੀ। ਗਲ ਲੱਗ ਕੇ ਬੱਕੀ ਦੇ, ਦਰਾਂ ਵਿੱਚ ਖੜੀ ਨਸੀਬੋ ਪਿੱਟੇ। ਮੈਨੂੰ ਲੁੱਟ ਲਿਆ ਸਿਆਲਾਂ ਨੇ, ਹੋ ਗਿਆ ਦਾਨਾਂ ਬਾਦ ਹਨੇਰਾ ਨੀ। ਮੈਨੂੰ ਲੁੱਟ ਲਿਆ ਸਿਆਲਾਂ ਨੇ, ਹੋ ਗਿਆ ਦਾਨਾਂ ਬਾਦ ਹਨੇਰਾ। ਕੱਲੀ ਆ ਗਈ ਬੱਕੀਏ ਨੀ, ਕਿੱਥੇ ਰਹਿ ਗਿਆ ਮਿਰਜ਼ਾ ਮੇਰਾ ਨੀ। ਕੱਲੀ ਆ ਗਈ ਬੱਕੀਏ ਨੀ, ਕਿੱਥੇ ਰਹਿ ਗਿਆ ਮਿਰਜ਼ਾ ਮੇਰਾ। ਜਾਂਦੇ ਨੂੰ ਵਰਜਿਆ ਸੀ, ਉਸਨੇ ਇੱਕ ਮੰਨੀ ਨਾ ਮੇਰੀ ਨੀ। ਜਾਂਦੇ ਨੂੰ ਵਰਜਿਆ ਸੀ, ਉਸਨੇ ਇੱਕ ਮੰਨੀ ਨਾ ਮੇਰੀ। ਛੱਤੀ ਨੂੰ ਕਹਿੰਦਾ ਸੀ, ਚੱਲਿਆ ਲੈਣ ਮੈਂ ਭਾਬੀ ਤੇਰੀ ਨੀ। ਛੱਤੀ ਨੂੰ ਕਹਿੰਦਾ ਸੀ, ਚੱਲਿਆ ਲੈਣ ਮੈਂ ਭਾਬੀ ਤੇਰੀ। ਕਰ ਲਿਆ ਕੇ ਸਾਹਿਬਾਂ ਨੂੰ ਕਰੂੰਗਾ ਵਿਆਹ ਛੱਤੀਏ ਨੀ ਤੇਰਾ ਨੀ। ਕਰ ਲਿਆ ਕੇ ਸਾਹਿਬਾਂ ਨੂੰ ਕਰੂੰਗਾ ਵਿਆਹ ਛੱਤੀਏ ਨੀ ਤੇਰਾ। ਕੱਲੀ ਆ ਗਈ ਬਕੀਏ ਨੀ, ਕਿੱਥੇ ਰਹਿ ਗਿਆ ਮਿਰਜ਼ਾ ਮੇਰਾ। ਮੂੰਹ ਦੇਖਿਆ ਪਰਸੋਂ ਦਾ, ਮੈਨੂੰ ਮੁੜ ਮੁੜ ਪੈਣ ਭੁਲੇਖੇ ਨੀ। ਮੂੰਹ ਦੇਖਿਆ ਪਰਸੋਂ ਦਾ, ਮੈਨੂੰ ਮੁੜ ਮੁੜ ਪੈਣ ਭੁਲੇਖੇ। ਮਾਂ ਜਿਉਂਦੀ ਮਰ ਜਾਵੇ, ਬਿਨਾਂ ਨੀ ਆਪਣੇ ਪੁੱਤ ਨੂੰ ਵੇਖੇ ਨੀ। ਮਾਂ ਜਿਉਂਦੀ ਮਰ ਜਾਵੇ, ਬਿਨਾਂ ਨੀ ਆਪਣੇ ਪੁੱਤ ਨੂੰ ਵੇਖੇ। ਬਿਨਾਂ ਆਪਣੇ ਮਿਰਜ਼ੇ ਦੇ ਮਾਂ ਨੂੰ ਪੈ ਗਿਆ ਜੱਗ ਹਨੇਰਾ। ਕੱਲੀ ਆ ਗਈ ਬਕੀਏ ਨੀ, ਕਿੱਥੇ ਰਹਿ ਗਿਆ ਮਿਰਜ਼ਾ ਮੇਰਾ।
ਰਾਤੀਂ ਬਿੱਲੀਆਂ ਰੋਂਦੀਆਂ ਸੀ, ਰੋਣ ਟਟਹਿਰੀ ਵਿੱਚ ਨੀ ਮੇਰੇ ਨੀ। ਰਾਤੀਂ ਬਿੱਲੀਆਂ ਰੋਂਦੀਆਂ ਸੀ, ਰੋਣ ਟਟੀਰੀਆਂ ਵਿੱਚ ਨੀ ਮੇਰੇ। ਕੋਈ ਪਾਵੀ ਵਰਤ ਗਈ, ਕੁੱਤੇ ਰੋਂਦੇ ਸਿਖਰ ਦੁਪਹਿਰੇ ਨੀ। ਕੋਈ ਪਾਵੀ ਵਰਤ ਗਈ, ਰੋਂਦੇ ਕੁੱਤੇ ਸਿਖਰ ਦੁਪਹਿਰੇ। ਮੈਨੂੰ ਸੁੱਖ ਨਾ ਲੱਗਦਾ ਨੀ, ਸੋਗੀ ਸੋਗੀ ਚਾਰ ਚੁਫੇਰਾ ਨੀ। ਮੈਨੂੰ ਸੁੱਖ ਨਾ ਲੱਗਦਾ ਨੀ, ਸੋਗੀ ਸੋਗੀ ਚਾਰ ਚੁਫੇਰਾ। ਕੱਲੀ ਆ ਗਈ ਬਕੀਏ ਨੀ, ਕਿੱਥੇ ਰਹਿ ਗਿਆ ਮਿਰਜ਼ਾ ਮੇਰਾ ਨੀ। ਕੱਲੀ ਆ ਗਈ ਬਕੀਏ ਨੀ, ਕਿੱਥੇ ਰਹਿ ਗਿਆ ਮਿਰਜ਼ਾ ਮੇਰਾ। ਮੇਰਾ ਲਾਲ ਘੋੜੀਏ ਨੀ, ਲੱਗਦਾ ਵਿੱਚ ਬੇਲੇ ਦੇ ਖੋ ਗਿਆ ਨੀ। ਮੇਰਾ ਲਾਲ ਘੋੜੀਏ ਨੀ, ਲੱਗਦਾ ਵਿੱਚ ਬੇਲੇ ਦੇ ਖੋ ਗਿਆ। ਮੈਂ ਜਾਊਂ ਪੱਟੀ ਨੀ, ਜੇ ਕੁਝ ਮੇਰੇ ਪੁੱਤ ਨੂੰ ਹੋ ਗਿਆ ਨੀ। ਮੈਂ ਜਾਊਂ ਪੱਟੀ ਨੀ, ਜੇ ਕੁਝ ਮੇਰੇ ਪੁੱਤ ਨੂੰ ਹੋ ਗਿਆ। ਦੱਸੀਂ ਦੇਵ ਥਰੀਕਿਆ ਤੂੰ ਕਿੱਥੇ ਬਹਿ ਗਿਆ ਲਾ ਕੇ ਡੇਰਾ। ਕੱਲੀ ਆ ਗਈ ਬਕੀਏ ਨੀ, ਕਿੱਥੇ ਲਾਲ ਹੋ ਗਿਆ ਮੇਰਾ, ਕੱਲੀ ਆ ਗਈ ਬਕੀਏ ਨੀ, ਕਿੱਥੇ ਮਿਰਜ਼ਾ ਹੋ ਗਿਆ ਮੇਰਾ। ਲਓ ਜੀ, ਲੋਕ ਗਾਥਾ ਪੂਰੀ ਹੋਈ। 36 ਨਾ ਜਿਹੜੀ 36 ਨੂੰ ਆਪਦੀ ਭੈਣ ਨੂੰ ਕਹਿ ਗਿਆ ਸੀ, ਤੇਰਾ ਆ ਕੇ ਵਿਆਹ ਕਰੂੰਗਾ, ਪਹਿਲਾਂ ਤੇਰੀ ਭਾਬੀ ਸਾਹਿਬਾਂ ਨੂੰ ਲੈ ਕੇ ਆਉਣਾ। ਉਹਦਾ ਵੀ ਘਰੇ ਵਿਆਹ ਧਰਿਆ ਹੋਇਆ ਸੀ, ਹੈ ਨਾ। ਅਤੇ ਫਿਰ ਦੇਖ ਲਓ, ਜਿਹੜੀ ਭਾਬੀ ਬੀਤਣੀ ਉਹ ਬੀਤ ਗਈ ਅਤੇ ਮਾਂ ਪਿੱਟਦੀ ਆ। ਅਤੇ ਦੱਸਿਓ ਤੁਸੀਂ ਕਮੈਂਟ ਕਰਕੇ, ਤੁਸੀਂ ਪਹਿਲਾਂ ਇਹ ਲੋਕ ਗਾਥਾ ਸੁਣੀ ਹੈ ਜਾਂ ਨਹੀਂ, ਅਤੇ ਕਮੈਂਟ ਜ਼ਰੂਰ ਕਰਿਓ, ਭੁੱਲਿਓ ਨਾ। ਅਤੇ ਲਓ ਹੁਣ ਆ ਜਾਓ ਤੰਦਰੁਸਤੀ ਵੱਲ। ਕਫ ਨੂੰ, ਬਲਗਮ ਨੂੰ ਜੜ੍ਹਾਂ ਚੋਂ ਖਤਮ ਕਰੋ। ਇਹ ਕਹਿੰਦੇ ਵੀ ਇੱਕ ਗਿੱਲਾ ਅਦਰਕ ਲੈ ਲਓ ਅਤੇ ਕੱਟ ਕੇ ਇਸਦਾ ਇੱਕ ਚਮਚਾ ਰਸ ਨਿਕਾਲ ਲਓ, ਉਹਦੇ ਵਿੱਚ ਇੱਕ ਚਮਚਾ ਸ਼ਹਿਦ ਮਿਲਾ ਕੇ ਚੱਟ ਲਓ, ਜਾਂ ਫਿਰ ਸ਼ਹਿਦ ਅਤੇ ਉਹ ਅਦਰਕ ਦਾ ਰਸ ਪਾਣੀ 'ਚ ਘੋਲ ਕੇ ਪੀ ਲਓ, ਠੀਕ ਹੈ ਨਾ, ਕੋਸੇ ਪਾਣੀ 'ਚ ਉਹਨੂੰ ਪੀ ਲਓ। 4-5 ਦਿਨ ਵਰਤੋ ਇਹ ਨੁਕਤਾ ਅਤੇ ਬਿਲਕੁਲ ਕਫ ਜਿਹੜੀ ਹੈਗੀ ਆ ਤੁਹਾਡੀ, ਬਲਗਮ ਜੜ੍ਹ 'ਚੋਂ ਅੰਦਰੋਂ ਪੱਟ ਕੇ ਕੱਢ ਦੂ, ਸਦਾ ਲਈ ਖਤਮ ਹੋ ਜੂ। ਜਾਂ ਫਿਰ ਸੁੰਡ ਅਤੇ ਕਾਲੀ ਮਿਰਚ ਨੂੰ ਪਾਣੀ ਵਿੱਚ ਉਬਾਲ ਕੇ ਪੀਓ 2-3 ਦਿਨ, ਜਾਂ ਫਿਰ ਇਹ ਕਰ ਲਓ ਵੀ ਕਾਲੀ ਮਿਰਚਾਂ, ਦੋ ਤਿੰਨ ਕਾਲੀਆਂ ਮਿਰਚਾਂ ਪਾ ਲਈਆਂ ਅਤੇ ਥੋੜ੍ਹਾ ਜਿਹਾ ਸੁੰਡ, ਹੈ ਨਾ, ਅਤੇ ਇਹਨਾਂ ਨੂੰ ਤੁਸੀਂ ਪਾਣੀ ਦੇ ਵਿੱਚ ਉਬਾਲ ਕੇ ਪੀਓ, ਤਾਂ ਫਿਰ 3-4 ਦਿਨ ਇਹ ਪੀਓ, ਤਾਂ ਵੀ ਤੁਹਾਡੀ ਬਲਗਮ ਜਿਹੜੀ ਆ ਉਹ ਖਤਮ ਹੋ ਜੂਗੀ। ਅਤੇ ਸਾਵਧਾਨੀ ਇਹ ਵਰਤਣੀ, ਠੰਡਾ ਪਾਣੀ ਨਹੀਂ ਪੀਣਾ, ਖੱਟੀ ਚੀਜ਼ ਨਹੀਂ ਖਾਣੀ ਅਤੇ ਨਾ ਹੀ ਕੋਈ ਦਹੀਂ ਵਗੈਰਾ ਖਾਣੀ ਆ। ਅਤੇ ਲਓ ਲਿਖ ਲਿਆ ਇਹ ਆਚਾਰੀਆ ਬਾਲ ਕ੍ਰਿਸ਼ਨ ਜੀ ਦਾ ਦੱਸਿਆ ਨੁਕਤਾ, ਮੈਂ ਤੁਹਾਡੇ ਕੋਲ ਪਹੁੰਚਦਾ ਕਰਤਾ ਅਤੇ ਤੁਸੀਂ ਇਹਨੂੰ ਜ਼ਰੂਰ ਵਰਤ ਕੇ ਦੇਖਿਓ। ਅਤੇ ਹੁਣ ਦਿਓ ਮੈਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਇਹ ਤੁਹਾਨੂੰ ਲੋਕ ਗਾਥਾ ਸੁਣਾਤੀਆਂ, ਤੁਸੀਂ ਪਹਿਲਾਂ ਨਹੀਂ ਸੁਣੀਆਂ ਸੀ, ਹੈ ਨਾ, ਅਤੇ ਦੱਸਿਓ ਤੁਹਾਨੂੰ ਕਿਹੋ ਜਿਹੀਆਂ ਲੱਗੀਆਂ। ਧੰਨਵਾਦ ਹੈ ਸਾਡੀ ਵੀਡੀਓ ਦੇਖਣ ਲਈ, ਹੈ ਨਾ।